ਸੋ ਸਾਡੇ ਨਾਲ ਗਾਇਕ Sajjan Adeeb ਵੀ ਜੁੜ ਚੁੱਕੇ ਨੇ। ਸੱਜਣ ਜੀ, ਜਿਹੜਾ ਅੱਜ ਪੰਜਾਬ ਇੰਡਸਟਰੀ ਲਈ ਬਹੁਤ ਮਾੜਾ ਦਿਨ ਹੈ ਕਿ rajvir jawanda ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ, ਤਾਂ ਤੁਸੀਂ ਬਹੁਤ ਕਰੀਬ ਸੀਗੇ, ਤੁਸੀਂ ਗਾਣਾ ਵੀ ਰਿਕਾਰਡ ਕੀਤਾ ਸੀ ਉਹਨਾਂ ਨਾਲ, ਤਾਂ ਬਹੁਤ ਕਾਲਾ ਦਿਨ ਅੱਜ ਪੰਜਾਬੀ ਇੰਡਸਟਰੀ ਵਾਸਤੇ।
ਹਾਂਜੀ, ਅਸੀਂ ਕਾਫੀ ਪਹਿਲਾਂ ਵੀ ਸਟੇਜਾਂ ਅਸੀਂ ਕਾਫੀ ਸਾਂਝੀਆਂ ਕਰ ਚੁੱਕੇ ਸੀਗੇ ਤੇ ਬਾਈ ਤੋਂ ਹਮੇਸ਼ਾ ਹੀ ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੇ ਥੋੜੇ ਦਿਨ ਪਹਿਲਾਂ ਅਸੀਂ ਪਹਿਲਾਂ ਕੈਨੇਡਾ ਵੀ ਇਕੱਠੇ ਸੀਗੇ, ਉਦੋਂ ਵੀ ਅਸੀਂ ਬੈਠੇ ਸਟੇਜ ਦੀਆਂ ਗੱਲਾਂ ਕਾਫੀ ਐਕਸਪੀਰੀਅੰਸ ਬਾਈ ਨੇ ਸਾਂਝੇ ਕੀਤੇ, ਕਿਉਂਕਿ ਬਾਈ ਮੇਰੇ ਤੋਂ ਸੀਨੀਅਰ ਸੀਗੇ ਤੇ ਹਮੇਸ਼ਾ ਤਜਰਬੇ ਸਾਂਝੇ ਕਰਦੇ ਰਹਿੰਦੇ ਸੀਗੇ। ਤੇ ਬਾਈ ਤੇ ਇੰਨਾ ਮਾਣ ਸੀਗਾ ਕਿ ਜਦੋਂ ਵੀ ਸਾਨੂੰ ਕੋਈ ਲੱਗਦਾ ਸੀਗਾ ਕਿ ਬਾਈ ਤੋਂ ਗੱਲ ਪੁੱਛਣੀ ਆ ਕੋਈ ਵੀ ਚੀਜ਼ ਆ, ਤੇ ਬਾਈ ਨੇ ਬੜੀ ਨਿਮਰਤਾ ਨਾਲ ਦੱਸਣੀ ਕਿ ਵੀਰੇ ਆਹ ਚੀਜ਼ ਮੈਂ ਏਦਾਂ ਏਦਾਂ ਇੰਪਰੂਵ ਕੀਤੀ, ਆਹ ਚੀਜ਼ ਮੈਂ ਏਦਾਂ ਇੰਪਰੂਵ ਕੀਤੀ ਆ, ਮੈਂ ਏਦਾਂ ਕੀਤਾ। ਤਾਂ ਕੋਈ ਦਿਲ 'ਚ ਕੋਈ ਉਹ ਨਹੀਂ ਸੀਗਾ ਕਿ ਬਈ ਇਹਨਾਂ ਨੂੰ ਮੈਂ ਨਹੀਂ ਦੱਸਣਾ, ਇਹ ਮੈਥੋਂ ਇਹਨਾਂ ਨੂੰ ਦੱਸਤਾ ਮੈਂ ਅੱਗੇ ਨਾ ਲੰਘ ਜਾਣ।
ਜੀ।
ਬੜਾ ਬੜਾ ਸਾਫ਼ ਦਿਲ ਸੀ ਬਾਈ ਦਾ। ਤੇ ਬਾਕੀ ਜੱਸ ਰੈਕਡ ਦੇ ਨਾਲ ਰਹੇ ਆ ਤੇ ਜੱਸ ਰੈਕਡ ਨਾਲ ਅਸੀਂ ਸਾਰੇ ਇੱਕੋ ਹੀ ਆ, ਤਾਂ ਉਹਦੇ ਕਰਕੇ ਬਹੁਤ ਜ਼ਿਆਦਾ ਪਿਆਰ ਸੀ ਬਾਈ ਨਾਲ, ਬਹੁਤ ਜ਼ਿਆਦਾ ਸਾਡਾ।
ਜਿਵੇਂ ਤੁਸੀਂ ਦੱਸਿਆ ਕਿ ਤੁਹਾਡਾ ਬਹੁਤ ਪਿਆਰ ਸੀਗਾ, ਤੁਸੀਂ ਗਾਣਾ ਵੀ ਰਿਕਾਰਡ ਕਰਕੇ ਆਓ, ਤੇ ਇਹ ਐਕਸਪੈਕਟ ਕੀਤਾ ਸੀ ਕਿ ਇਹ 11 ਦਿਨ ਵੈਂਟੀਲੇਟਰ ਤੋਂ ਰਹਿਣ ਤੋਂ ਬਾਅਦ ਅੱਜ ਇਹ ਖਬਰ ਸੁਣਨ ਨੂੰ ਮਿਲੇਗੀ? ਕਿਉਂਕਿ ਸਾਰੀ ਇੰਡਸਟਰੀ ਇਹੀ ਦੁਆਵਾਂ ਕਰ ਰਹੀ ਸੀ ਕਿ ਰਾਜਵੀਰ ਜਲਦ ਠੀਕ ਹੋ ਕੇ ਆਪਣੇ ਘਰ ਵਾਪਸ ਚਲੇ ਜਾਣ। ਦੇਸ਼ ਭਰ 'ਚ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ, ਪਰ ਕਈ ਵਾਰ ਕਹਿੰਦੇ ਨੇ ਦੁਆ ਨੀ ਦਵਾ ਨੀ ਕੰਮ ਕਰਦੀ, ਦੁਆ ਕੰਮ ਕਰਦੀ ਹੈ, ਪਰ ਅੱਜ ਲੱਗਦਾ ਕਿ ਦੁਆਵਾਂ ਵੀ ਕੰਮ ਨਹੀਂ ਕਰ ਪਈਆਂ, rajvir jawanda ਨੂੰ ਬਚਾ ਨਹੀਂ ਪਈਆਂ ਕਿਤੇ ਨਾ ਕਿਤੇ।
ਉਹੀ ਹੈ ਜੀ, ਪਰ ਉਹੀ ਹੈ ਜੀ, ਰੱਬ ਨੂੰ ਕੌਣ ਦੱਸੇ ਬਈ ਤੂੰ ਇੰਝ ਨਾ ਇੰਝ ਕਰ, ਤੇ ਰੱਬ ਹੁਣ ਡਾਢੇ ਅੱਗੇ ਕਿਹਦਾ ਜ਼ੋਰ ਆ। ਤੇ ਅਰਦਾਸਾਂ ਸਾਰਿਆਂ ਨੇ ਆਪਣੇ ਸਾਰਿਆਂ ਨੇ ਕੀਤੀਆਂ, ਮਹਾਰਾਜ ਨੂੰ ਪਤਾ ਹੀ ਆ ਕਿ ਕਿਤੇ ਤਾਂ ਕਿਤੇ ਤਾਂ ਕਬੂਲ ਉਹ ਹੋਣਗੀਆਂ ਜਿਹੜੀਆਂ ਮਹਾਰਾਜ ਨੇ ਆਪਾਂ ਤੋਂ ਅਰਦਾਸਾਂ ਕਰਵਾਈਆਂ। ਤੇ ਬਟ ਇੰਨਾ ਜ਼ਿਆਦਾ ਘਾਟਾ ਪੈ ਗਿਆ, ਕਿਉਂਕਿ ਇੱਕ ਕਲਾਕਾਰ ਘਾਟਾ ਮੈਂ ਸਮਝਦਾ ਕਿ ਏਦਾਂ ਪਿਆ ਕਿ ਇੱਕ ਕਲਾਕਾਰ ਬਹੁਤ ਹੌਲੀ ਹੌਲੀ ਤਜਰਬੇ ਨਾਲ ਪੈਦਾ ਹੁੰਦਾ, ਹੌਲੀ ਹੌਲੀ ਤਜਰਬਾ ਲੈ ਕੇ ਉਹ ਵੱਡਾ ਕਲਾਕਾਰ ਬਣਦਾ, ਉਹਨੂੰ ਕੁਛ ਐਕਸਪੀਰੀਅੰਸ ਸਟੇਜ ਦੇ ਕੁਛ ਚੀਜ਼ਾਂ ਹੌਲੀ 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 ਜ਼ਿੰਦਗੀ 'ਚ ਵਿਚਰ ਕੇ ਆਉਂਦੀਆਂ ਨੇ।
ਬਿਲਕੁਲ।
ਤਾਂ ਉਹ ਬਾਈ ਕੋਲੇ ਬਹੁਤ ਵੱਡਾ ਤਜਰਬਾ ਸੀ, ਇੱਕ ਸਟੇਜ ਦਾ ਧਨੀ ਕਲਾਕਾਰ ਸੀ।
ਬਿਲਕੁਲ ਜੀ।
ਤੇ ਉਹ ਤਜਰਬਾ ਜਿਹੜਾ ਗਾ ਉਹ ਸਾਡੇ ਚੋਂ ਇੱਕੋ ਦਮ ਚਲਾ ਗਿਆ, ਤੇ ਉਹਦਾ ਸਾਨੂੰ ਕਦੇ ਵੀ ਮੈਨੂੰ ਲੱਗਦਾ ਘਾਟਾ ਪੂਰਾ ਨਹੀਂ ਹੋ ਸਕਦਾ, ਕਿਉਂਕਿ ਕਲਾਕਾਰ ਬਹੁਤ ਨੇ ਪਰ ਇੱਕ ਸਟੇਜ ਦਾ ਐਡਾ ਧਨੀ ਕਲਾਕਾਰ ਸਾਡੇ ਵਿੱਚੋਂ ਚਲਾ ਗਿਆ, ਤਾਂ ਉਹ ਘਾਟਾ ਨਹੀਂ ਸਾਡੇ ਵਿੱਚੋਂ ਪੂਰਾ ਹੋ ਸਕਦਾ ਕਦੇ।
ਸੱਜਣ ਜੀ, ਰਾਜਵੀਰ ਹਮੇਸ਼ਾ ਸੱਭਿਆਚਾਰ ਨੂੰ ਪ੍ਰਮੋਟ ਕਰਦੇ ਹੋਏ ਨਜ਼ਰ ਆਉਂਦੇ ਸੀ, ਹਮੇਸ਼ਾ ਜਦੋਂ ਵੀ ਪਰਫਾਰਮ ਕਰਦੇ ਸੀ ਸਟੇਜ ਤੇ ਆਪਣੀ ਪੂਰੀ ਜਿਹੜੀ ਕਲਚਰਲ ਡਰੈਸ ਹੁੰਦੀ, ਟ੍ਰੈਡੀਸ਼ਨਲ ਡਰੈਸ ਉਹਦੇ ਵਿੱਚ ਹੀ ਆਉਂਦੇ ਸੀ, ਪਰ ਕਦੇ ਵੀ ਉਹਨਾਂ ਨੇ ਲੱਚਰਤਾ ਭਰੇ ਸੰਗੀਤ ਨੂੰ ਪ੍ਰਮੋਟ ਨਹੀਂ ਕੀਤਾ, ਨਾ ਹੀ ਕਦੇ ਕਦੇ ਕਿਸੇ ਕੰਟਰੋਵਰਸੀ ਨਾਲ ਜੁੜੇ ਨੇ। ਕਿਸ ਤਰ੍ਹਾਂ ਦੇਖਦੇ ਹੋ?
ਉਹੀ ਹੈ ਜੀ, ਉਹੀ ਆ ਕਿ ਬਾਈ ਨੇ ਹਮੇਸ਼ਾ ਬਾਈ ਦੀ ਆਪਾਂ 2016 ਤੋਂ ਬਾਈ ਨਾਲ ਜੁੜੇ ਆ, ਤਾਂ ਬਾਈ ਨੇ ਕਦੇ ਵੀ ਗੱਲ, ਜਦੋਂ ਅਸੀਂ ਮਿਲਦੇ ਵੀ ਸੀ ਨਾ, ਕੰਟਰੋਵਰਸੀ ਤਾਂ ਬਹੁਤ ਦੂਰ ਦੀ ਗੱਲ ਆ, ਜਦੋਂ ਅਸੀਂ ਮਿਲਦੇ ਵੀ ਸੀ ਨਾ, ਜਦੋਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਸੀ, ਜਦੋਂ ਉਹਨਾਂ ਨਾਲ ਉੱਠਦੇ ਬੈਠਦੇ ਸੀ, ਤਾਂ ਉਹ ਗੱਲ ਵੀ ਕਦੇ ਚੱਕ ਕੇ ਜਾਂ ਬੰਦਾ ਕਹਿੰਦਾ ਕਿ ਦਿਲ ਲੱਗਮੀ ਗੱਲ ਨਹੀਂ ਕਰੀ ਸੀ ਉਹਨਾਂ ਨੇ ਕਦੇ।
ਹਾਂਜੀ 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 ਜੀ ਹਾਂਜੀ ਬਿਲਕੁਲ।
ਹਮੇਸ਼ਾ ਠਰਮੇ ਵਾਲੀ ਵੀ, ਮਤਲਬ ਕਿਸੇ ਨੂੰ ਗੱਲ ਲੱਗ ਨਾ ਜਾਵੇ, ਉਸ ਤਰੀਕੇ ਦੀ ਗੱਲ ਕਰਦੇ ਸੀਗੇ।
ਹੂੰ ਹੂੰ ਬਿਲਕੁਲ।
ਤਾਂ ਕੰਟਰੋਵਰਸੀ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ, ਜਦੋਂ ਕੌਣ ਬੰਦਾ ਕੰਟਰੋਵਰਸੀ 'ਚ ਆ ਜੇ, ਤਾਂ ਮੈਨੂੰ ਲੱਗਦਾ ਕਿ ਇੰਨੀ ਨਿਮਰਤਾ, ਇੰਨਾ ਨਿੱਘਾ ਸੁਭਾਅ ਇਹ ਇੱਕ ਕਲਾਕਾਰ 'ਚ ਹੋਣਾ, ਕਿਉਂਕਿ ਸ਼ੋਹਰਤਾਂ ਦੌਲਤ ਤਾਂ ਬੰਦੇ ਸਿਰ ਨੂੰ ਚੜ੍ਹ ਜਾਂਦੀ, ਤੇ ਇਹ ਬਹੁਤ ਵੱਡੀ ਗੱਲ ਹੁੰਦੀ ਆ ਕਿ ਇੰਨੀ ਨਿਮਰਤਾ ਹੋਣੀ ਬੰਦੇ 'ਚ।
ਬਿਲਕੁਲ ਬਿਲਕੁਲ। ਹੂੰ ਬਿਲਕੁਲ। ਹਾਂਜੀ ਜੀ ਜੀ ਜੀ। ਸ਼ੁਰੂ ਤੋਂ ਹੀ ਸ਼ੌਕ ਸੀਗਾ ਸੱਜਣ ਜੀ ਰਾਜਵੀਰ ਨੂੰ ਬਾਈਕ ਰਾਈਡਿੰਗ ਤੇ ਪੈਰਾਗਲਾਈਡਿੰਗ ਦਾ। ਸ਼ੌਕ ਰੱਖਣੇ ਚਾਹੀਦੇ ਨੇ, ਚੰਗੀ ਗੱਲ ਹੈ, ਕਿਉਂਕਿ ਸ਼ੌਕ ਤੋਂ ਕੋਈ ਮੁੱਲ ਨਹੀਂ ਹੁੰਦਾ। ਪਰ ਲੱਗਦਾ ਕਿ ਅੱਜ ਜਿਹੜਾ ਰਾਜਵੀਰ ਦਾ ਸ਼ੌਕ ਸੀ, ਅੱਜ ਇਸ ਤਰੀਕੇ ਨਾਲ ਜੋ ਅੱਜ ਘਟਨਾ ਹੋਈ ਹੈ, ਜਿਹੜਾ ਅੱਜ ਮਾੜਾ ਭਾਣਾ ਵਰਤਿਆ, ਸੁਬਾਹ ਸੁਬਾਹ ਇੱਕ ਦੁੱਖ ਭਰੀ ਨਿਊਜ਼ ਖਬਰ ਸੁਣਨ ਨੂੰ ਮਿਲੀ ਸਭ ਨੂੰ, ਪੂਰੇ ਦੇਸ਼ ਭਰ 'ਚ ਇਹਦਾ ਸੋਗ ਹੈ, ਪੰਜਾਬੀ ਇੰਡਸਟਰੀ ਪੂਰੀ ਸ਼ੌਕ ਤੋਂ ਬਾਹਰ ਨਹੀਂ ਆ ਪਾ ਰਹੀ ਕਿ ਅੱਜ ਇਹ ਚੀਜ਼ ਸਾਨੂੰ ਸੁਣਨ ਨੂੰ ਮਿਲੇਗੀ, ਉਹਨਾਂ ਦੀ ਫੋਟੋ ਤੇ ਸਾਨੂੰ RIP ਲਿਖਣਾ ਪਵੇਗਾ। ਲਗਾਤਾਰ ਪੋਸਟਾਂ ਪੈ ਰਹੀਆਂ ਨੇ, ਉਹਨਾਂ ਦੇ ਫਰੈਂਡਸ ਵੀ ਫੋਟੋਸ ਪਾ ਰਹੇ ਨੇ, ਕੁਲਵਿੰਦਰ ਬਿੱਲਾ, ਰਣਜੀਤ ਬਾਵਾ, ਮਨਕੀਰਤ ਔਲਖ।
ਉਹੀ ਹੈ ਜੀ, ਬਸ ਸ਼ੌਕ ਨਹੀਂ, ਮੈਂ ਕਹਿੰਦਾ ਕਿ ਥੋੜ੍ਹੀਆਂ ਸਰਕਾਰਾਂ ਦੀਆਂ ਵੀ ਕਿਤੇ ਨਾ ਕਿਤੇ ਨਾਕਾਮੀਆਂ ਨੇ, ਕਿਉਂਕਿ ਜਿਹੜੇ ਅਵਾਰਾ ਪਸ਼ੂ ਨੇ, ਕੁੱਤੇ ਨੇ, ਇਹ ਕਿਤੇ ਨਾ ਕਿਤੇ ਠੱਲ ਪਾਉਣੀ ਚਾਹੀਦੀ ਆ, ਕਿਤੇ ਨਾ ਕਿਤੇ ਇਹਨਾਂ ਨੂੰ ਜ਼ਰੂਰ ਨਕੇਲ ਪਾਉਣੀ ਚਾਹੀਦੀ ਆ।
ਹੂੰ ਹਾਂਜੀ
ਬਹੁਤ ਜ਼ਿਆਦਾ ਹਾਦਸੇ ਹੁੰਦੇ ਨੇ, ਅੱਜ ਸਾਡੇ ਵਿੱਚੋਂ ਰਾਜਵੀਰ ਚਲਾ ਗਿਆ, ਇੱਦਾਂ ਦੇ ਕਈ ਹਾਦਸੇ ਡੇਲੀ ਹੁੰਦੇ ਨੇ ਪੰਜਾਬ 'ਚ, ਸਾਡੇ ਭਾਰਤ 'ਚ ਹੁੰਦੇ ਨੇ ਕਿ ਬਹੁਤ ਲੋਕਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ।
ਹਾਂਜੀ ਹੂੰ
ਇਹਨਾਂ ਨੂੰ ਵੀ ਸੁਧਾਰਨਾ ਚਾਹੀਦਾ। ਤਾਂ ਮੈਂ ਤਾਂ ਇਹ ਵੀ ਕਹੂੰਗਾ ਕਿ ਜਿਹੜੇ ਇਹ ਚੀਜ਼ਾਂ ਅਵਾਰਾ ਨੇ, ਇਹਨਾਂ ਤੇ ਜ਼ਰੂਰ ਨਕੇਲ ਪਾਉਣੀ ਚਾਹੀਦੀ ਆ।
ਹੂੰ ਹੂੰ
ਚਲੋ ਸ਼ੌਂਕ ਨੇ, ਮੈਂ ਨੀ ਕਹਿੰਦਾ ਸ਼ੌਂਕ ਨੇ ਜਾਨ ਲੈ ਲਈ ਜਾਂ ਕੁਛ ਵੀ ਕਹਿੰਦੇ ਆ, ਮੈਨੂੰ ਲੱਗਦਾ ਕਿ ਇਹਨਾਂ ਜਿਹੜੀਆਂ ਅਵਾਰਾ ਨੇ ਚੀਜ਼ਾਂ ਨੇ, ਜਿਹੜੀਆਂ ਜਦੋਂ ਬੰਦਾ ਕਿਤੇ ਨਾ ਕਿਤੇ ਮੂਹਰੇ ਗੱਡੀ ਆਉਂਦੀ ਆ ਜਾਂ ਉਹਦਾ ਸ਼ੌਂਕ ਆ, ਉਹ ਬੰਦਾ ਪ੍ਰਿਪੇਅਰ ਹੁੰਦਾ ਕਿਤੇ ਨਾ ਕਿਤੇ ਪ੍ਰਿਪੇਅਰ, ਬੰਦਾ ਪ੍ਰਿਪੇਅਰ ਹੋ ਕੇ ਚੱਲਦਾ ਕਿ ਮੂਹਰੇ ਮੇਰੇ ਗੱਡੀ ਆ, ਗਾਂਹ ਮੋੜ ਆਊਗਾ, ਮੈਂ ਹੁਣ ਪੂਰੇ ਮੇਰੇ ਸਾਰੇ ਪ੍ਰੋਪਰ ਡਰੈਸ ਪਾਈ ਵੀ ਆ, ਮੇਰੇ ਹੈਲਮਟ ਲਿਆ ਵਾ, ਪੂਰਾ ਬੰਦਾ ਆਪਦੀ ਸੇਫਟੀ ਲੈ ਕੇ ਚੱਲਦਾ।
ਹੂੰ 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 ਹਾਂਜੀ ਬਿਲਕੁਲ। ਹੂੰ ਹੂੰ ਹੂੰ
ਬਟ ਜਿਹੜੀ ਚੀਜ਼
ਜੀ, ਕਿਉਂਕਿ ਰਾਜਵੀਰ ਪ੍ਰੋਪਰ ਸੇਫਟੀ ਦਾ ਵੀ ਧਿਆਨ ਰੱਖਦੇ ਸੀਗੇ ਉਹ।
ਪੂਰਾ ਪੂਰਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਯਾਰ, ਮੈਂ ਤਾਂ ਉਹਨਾਂ ਨੂੰ ਇੰਨਾ ਨੇੜੇ ਤੋਂ ਦੇਖਿਆ ਕਿ ਉਹ ਜਦੋਂ ਗਲਾਸ ਰੱਖਦੇ ਸੀ ਨਾ, ਗਲਾਸ ਵੀ ਪ੍ਰੋਪਰ ਤਰੀਕੇ ਨਾਲ ਰੱਖਦੇ ਸੀ ਕਿ ਸੱਜਣ ਕਹਿੰਦਾ ਗਲਾਸ ਇੱਥੇ ਸਹੀ ਟਿਕਾਣੇ ਤੇ ਹੋਣਾ ਚਾਹੀਦਾ, ਜਦੋਂ ਜਿੰਮ ਜਾਂਦੇ ਸੀਗੇ ਤਾਂ ਉਹ ਇੰਨਾ ਇੰਨਾ ਧਿਆਨ ਰੱਖਦੇ ਸੀ ਚੀਜ਼ ਦਾ।
ਬਿਲਕੁਲ ਹਾਂਜੀ। ਹੂੰ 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 ਜੀ ਬਿਲਕੁਲ।
ਤੇ ਜਿਹੜੀਆਂ ਅਚਨਚੇਤ ਚੀਜ਼ਾਂ ਤੁਹਾਡੇ ਮੂਹਰੇ ਆਉਂਦੀਆਂ, ਜਿਹੜੇ ਤੁਹਾਡੇ ਕਦੇ ਮਾਈਂਡ 'ਚ ਸੋਚੇ ਨਹੀਂ ਹੋਣੀਆਂ, ਉਹ ਮੈਨੂੰ ਲੱਗਦਾ ਕਿ ਉਹ ਚੀਜ਼ਾਂ ਵੱਡੀਆਂ ਨੇ।
ਤੁਹਾਡਾ ਕੋਈ ਖਾਸ ਪਲ, ਤੁਸੀਂ ਰਾਜਵੀਰ ਜਵੰਦਾ ਨਾਲ ਜ਼ਿਆਦਾ ਟਾਈਮ ਸਪੈਂਡ ਕੀਤਾ ਹੈ, ਤੁਹਾਨੂੰ ਦੁੱਖ ਸਭ ਨੂੰ ਹੋਇਆ, ਪਰ ਕੋਈ ਖਾਸ ਮੋਮੈਂਟ ਜਿਹੜਾ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਰਾਜਵੀਰ ਨਾਲ ਕੋਈ ਬਿਤਾਇਆ ਪਲ?
ਮੈਨੂੰ ਘਾਟਾ ਇਹ ਪਿਆ ਕਿ ਮੈਨੂੰ ਬਾਈ ਦੀ ਸਟੇਜ ਬਹੁਤ ਪਸੰਦ ਸੀਗੀ। ਮੈਂ ਬਾਈ ਨੂੰ ਬਹੁਤ ਜਿਹੜਾ ਸਟੇਜੀ ਮੈਟਰ ਗਾਉਂਦੇ ਸੀ, ਬਾਈ ਸਟੇਜ ਲਾਉਂਦੇ ਸੀ, ਸਟੇਜ ਤੇ ਖੜਨਾ ਹੁੰਦਾ, ਤਾਂ ਮੈਂ ਬਾਈ ਨਾਲ ਮੈਨੂੰ ਉਹ ਸਭ ਤੋਂ ਵੱਡਾ ਵੱਡਾ ਘਾਟਾ ਪੈ ਗਿਆ ਕਿ ਮੈਂ ਹੁਣ ਕਿਹਤੋਂ ਪੁੱਛੂੰਗਾ ਹੁਣ ਜਾ ਕੇ ਕਿ ਬਾਈ ਤੁਸੀਂ ਜਦੋਂ ਇਦਾਂ ਕਰਦੇ ਸੀ, ਤੁਸੀਂ ਇਦਾਂ ਕਰਦੇ ਸੀ, ਮੈਂ ਹੁਣ ਕਿਹਦੇ ਕਿਹਦੇ ਕੋਲੋਂ ਜਾ ਕੇ ਮੈਂ ਗੱਲਾਂ
ਇੰਸਪੀਰੇਸ਼ਨ ਕਿਹਾ ਜਾ ਸਕਦਾ ਕਿ ਰਾਜਵੀਰ ਤੁਹਾਡੇ ਲਈ ਇੰਸਪੀਰੇਸ਼ਨ ਨੇ।
ਹਾਂ, ਹਾਂਜੀ ਹਾਂਜੀ। ਤੇ ਮੈਂ ਜਿਹੜੇ ਤਜਰਬੇ ਸੀ ਬਾਈ ਨੂੰ, ਉਹ ਮੈਂ ਕਿਹਦੇ ਕੋਲ ਪਾਉਣ ਦੀ ਇੰਪਰੂਵਮੈਂਟ, ਮੈਂ ਹੁਣ ਵੀ ਨਵੀਆਂ ਕੁਛ ਕੁਛ ਗੱਲਾਂ ਮੈਂ ਲੈ ਕੇ, ਬਾਈ ਨੇ ਮੈਨੂੰ ਐਤਕੀ ਕੈਨੇਡਾ ਬੈਠੇ ਨੂੰ ਦੱਸੀਆਂ ਕਿ ਏਦਾਂ ਏਦਾਂ ਚੀਜ਼ਾਂ ਕਰਨੀਆਂ, ਤਾਂ ਮੈਂ ਉਹ ਅਸੀਂ ਲੈ ਕੇ ਆ ਰਹੇ ਸੀਗੇ। ਤੇ ਹੁਣ ਮੈਨੂੰ ਸੋਚਦਾ ਕਿ ਮੈਂ ਹੁਣ ਕਿਹਨੂੰ ਪੁੱਛਿਆ ਕਰਾਂ ਯਾਰ, ਹੁਣ ਮੈਂ ਏਦਾਂ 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 ਮਹਿਸੂਸ ਹੁੰਦਾ।
ਬਿਲਕੁਲ ਜੀ, ਤੇ ਕਿਸੇ ਨੇ ਵੀ ਐਕਸਪੈਕਟ ਨਹੀਂ ਕੀਤਾ ਸੀ ਕਿ ਏਦਾਂ ਹੋਏਗਾ ਅੱਜ।
ਇਹੀ ਹੈ।
ਪੂਰੀ ਇੰਡਸਟਰੀ ਨੂੰ ਇਹ ਚੀਜ਼ ਦਾ ਹਾਲੇ ਵੀ ਬਲੀਵ ਨਹੀਂ ਹੋ ਰਿਹਾ ਕਿ ਰਾਜਵੀਰ ਸਾਡੇ ਵਿੱਚ ਨਹੀਂ ਨੇ, ਪਰ ਕਹਿੰਦੇ ਨੇ ਨਾ ਜਿਹੜੇ ਲੈਜੈਂਡਸ ਨੇ ਉਹ ਕਦੇ ਨਹੀਂ ਮਰਦੇ। ਤਾਂ ਜਿਹੜੀ ਅੱਜ ਵੀ ਬੁਲੰਦ ਆਵਾਜ਼ ਹੈ ਰਾਜਵੀਰ ਦੀ, ਅੱਜ ਵੀ ਉਹਨੂੰ ਪੂਰਾ ਦੇਸ਼ ਸੁਣ ਰਿਹਾ, ਅੱਜ ਵੀ ਉਹਨਾਂ ਦੇ ਗਾਣੇ ਨੂੰ ਸੁਣਨਾ ਲੋਕ ਪਸੰਦ ਕਰਦੇ ਨੇ, ਕਿਉਂਕਿ ਰਾਜਵੀਰ ਦਾ ਸੁਭਾਅ ਬਹੁਤ ਖੁਸ਼ ਮਿਜਾਜ਼ ਕਿਸਮ ਦੇ ਇਨਸਾਨ ਸੀਗੇ। ਤੇ ਕਦੇ ਕਈ ਵਾਰ ਕਈ ਚੀਜ਼ਾਂ ਹੁੰਦੀਆਂ ਨੇ ਜ਼ਿੰਦਗੀ 'ਚ ਆਪਾਂ ਐਕਸਪੈਕਟ ਨਹੀਂ ਕੀਤੀਆਂ ਹੁੰਦੀਆਂ। ਉਹਨਾਂ ਦੇ ਪਰਿਵਾਰ ਨੇ ਵੀ ਰੋਕਿਆ ਸੀ, ਪਰ ਰਾਜਵੀਰ ਦਾ ਸ਼ੌਕ ਸੀ ਕਿ ਉਹ ਵਲੌਗ ਪੋਸਟ ਕਰਦੇ ਸੀ ਇੰਸਟਾਗ੍ਰਾਮ ਤੇ ਕਿ ਮੈਂ ਇੱਥੇ ਜਾ ਰਿਹਾ, ਤੇ ਉਹ ਚੀਜ਼ ਜੇ ਰੁਕ ਜਾਂਦਾ, ਕਿਉਂਕਿ ਕਈ ਵਾਰ ਘਰ ਦੇ ਰੋਕਦੇ ਨੇ ਕਿ ਉਹਨਾਂ ਨੂੰ ਵਾਈਬਸ ਆਉਂਦੀਆਂ ਨੇ ਕਿ ਕੋਈ ਚੀਜ਼ ਠੀਕ ਨਹੀਂ ਹੋਣ ਜਾ ਰਹੀ, ਤਾਂ ਇੱਕ ਉਹਨਾਂ ਦੇ ਪਰਿਵਾਰ ਨੂੰ ਬਹੁਤ ਘਾਟਾ ਪਿਆ, ਉਹਨਾਂ ਦੀ ਵਾਈਫ ਨੂੰ, ਛੋਟੇ ਬੱਚੇ ਨੂੰ, ਉਹਨਾਂ ਦੀ ਮਦਰ, ਤੇ ਇਹ ਜਿਹੜਾ ਘਾਟਾ ਜ਼ਿੰਦਗੀ ਭਰ ਦਾ ਘਾਟਾ ਪੂਰਾ ਨਹੀਂ ਹੋ ਸਕਦਾ ਕਦੇ ਵੀ।
ਉਹੀ ਹੈ ਜੀ, ਪਰਿਵਾਰ ਨੂੰ ਤੁਹਾਨੂੰ ਪਤਾ ਹੀ ਹੈ ਕਿ ਮਾਂ ਨੂੰ ਕਿੱਡਾ ਪਹਾੜ ਜਿਹੜਾ ਦੁੱਖ ਹੈ, ਇੱਕ ਜਵਾਨ ਤੇ ਜਵਾਨ ਪੁੱਤ ਉੱਤੋਂ ਵੀ ਇੱਕ ਸਟਾਰ ਪੁੱਤ, ਤੇ ਜਿਹਨੇ ਇੰਨਾ ਕੁਛ, ਇੰਨੀ ਸਲਤਨਤ ਬਣਾਈ ਹੋਵੇ, ਇੰਨੇ ਲੋਕ ਉਹਦੇ ਪਿੱਛੇ ਰੋਟੀ ਖਾਂਦੇ ਹੋਣ, ਤੇ ਉਹ ਸਾਡੇ ਜ਼ਿੰਦਗੀ 'ਚ ਚਲਿਆ ਜਾਵੇ ਤੇ ਤੁਹਾਨੂੰ ਪਤਾ ਹੀ ਹੈ ਕਿ ਕਿੱਡਾ ਵੱਡਾ ਘਾਟਾ, ਇੱਕ ਆਮ ਇਨਸਾਨ ਚਲਿਆ ਜਾਵੇ ਤੇ ਉਹਦਾ ਦੁੱਖ ਨਹੀਂ ਪੂਰਾ ਲੱਗਦਾ। ਇਹ ਤਾਂ ਬਹੁਤ ਵੱਡਾ ਸਾਡਾ ਕਲਾਕਾਰ ਭਰਾ ਸੀਗਾ, ਉਹ ਚਲਾ ਗਿਆ ਤੇ ਤੁਸੀਂ ਦੇਖੋ ਕਿ ਕਿੱਦਾਂ ਸਾਨੂੰ ਘਾਟਾ ਪਿਆ, ਸਾਰੀ ਇੰਡਸਟਰੀ ਨੂੰ ਵੀ ਪਿਆ, ਮਾਂ ਨੂੰ ਤਾਂ ਆਪਾਂ ਉਹਨਾਂ ਦਾ ਦੁੱਖ ਤਾਂ ਆਪਾਂ ਬਿਆਨ ਕਰ ਹੀ ਨਹੀਂ ਸਕਦੇ, ਉਹ ਤਾਂ ਆਪਾਂ ਸ਼ਬਦਾਂ 'ਚ ਬਿਆਨ ਕਰ ਨਹੀਂ ਸਕਦੇ ਕਿ ਮਹਿਸੂਸ ਹੋ ਰਿਹਾ ਹੋਊਗਾ।
ਤੇ ਸੱਜਣ ਜੀ, ਜਾਂਦੇ ਜਾਂਦੇ ਰਾਜਵੀਰ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਹੁਣ ਦੇਖੋ ਜਿਹੜਾ ਦੌਰ ਹੈ ਖਤਮ ਨਹੀਂ ਹੋਣਾ ਹੈ ਨਾ, ਇਹ ਜਿਹੜੀਆਂ ਰਾਜਵੀਰ ਨਾਲ ਹੋਏ ਹੈ ਨਾ, ਇਹ ਤਾਂ ਹੁਣ ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਜ਼ਿੰਦਗੀ ਭਰ ਦਾ ਉਹ ਹੈ ਘਾਟਾ ਪੂਰਾ ਨਹੀਂ ਹੋ ਸਕਦਾ, ਉਹਨਾਂ ਦੀ ਕਮੀ ਕਦੇ ਵੀ ਪੂਰੀ ਨਹੀਂ ਹੋ ਸਕਦੀ, ਭਾਵੇਂ ਉਹਨਾਂ ਦਾ ਪਰਿਵਾਰ ਹੈ, ਪੰਜਾਬੀ ਇੰਡਸਟਰੀ ਹੈ, ਉਹਨਾਂ ਦੇ ਦੋਸਤ ਨੇ, ਇਹ ਕਦੇ ਵੀ ਕਮੀ ਰਾਜਵੀਰ ਦੀ ਪੂਰੀ ਨਹੀਂ ਹੋ ਸਕਦੀ। ਬਿਲਕੁਲ
ਉਹੀ ਹੈ ਜੀ, ਬਸ ਇਹੀ ਹੈ ਕਿ ਸਾਡਾ ਭਰਾ ਹਮੇਸ਼ਾ ਸਾਡੇ ਵਿੱਚ ਰਹੂਗਾ, ਆਵਾਜ਼ ਹਮੇਸ਼ਾ ਗੂੰਜਦੀ ਰਹੂਗੀ ਤੇ ਉਹ ਹਮੇਸ਼ਾ ਹਮੇਸ਼ਾ ਲਈ ਅਮਰ ਹੋ ਗਿਆ ਤੇ ਹਮੇਸ਼ਾ ਲੋਕਾਂ ਦੇ ਦਿਲਾਂ ਤੇ ਉਹਨੇ ਰਾਜ ਕੀਤਾ ਤੇ ਰਾਜ ਹਮੇਸ਼ਾ ਕਰਦਾ ਰਹੂਗਾ। ਤੇ ਮੈਂ ਤਾਂ ਕਦੇ ਵੀ, ਕਿਉਂਕਿ ਉਹਦੇ ਜਿਹੜੇ ਗੀਤਾਂ ਦੀ ਆਵਾਜ਼ ਆ, ਗੀਤਾਂ ਦੇ ਬੋਲ ਨੇ, ਉਹ ਕਦੇ ਵੀ ਸਾਡੇ ਵਿੱਚ ਜਾ ਨਹੀਂ ਸਕਦੇ। ਅੱਜ ਭਲਾ ਅਸੀਂ 100 ਸਾਲ ਨੂੰ ਸੁਣ ਲਈਏ, ਭਲਾ 200 ਸਾਲ ਨੂੰ ਸੁਣ ਲਈਏ, ਉਹਨੇ ਹਮੇਸ਼ਾ ਹੀ ਰਹਿਣਾ ਇੱਥੇ ਤੇ ਉਹ ਸਾਡੇ ਵਿੱਚੋਂ ਨਾ ਹੀ ਕਦੇ ਜਾਊਗਾ, ਉਹਨੇ ਹਮੇਸ਼ਾ ਹੀ ਸਾਡੇ ਵਿੱਚ ਸੰਗੀਤ ਦੇ ਮਾਧਿਅਮ ਰਾਹੀਂ ਹਮੇਸ਼ਾ ਗੂੰਜਦੇ ਰਹਿਣਾ।
ਬਹੁਤ ਬਹੁਤ ਧੰਨਵਾਦ ਸੱਜਣ ਜੀ, ਤੁਸੀਂ ਸਾਡੇ ਨਾਲ rajvir jawanda ਨੂੰ ਲੈ ਕੇ ਗੱਲਬਾਤ ਕੀਤੀ।
ਅੱਜ ਵੀ ਰਾਜਵੀਰ ਅਮਰ ਨੇ ਤੇ ਜਿੱਦਾਂ ਸੱਜਣ ਨੇ ਸਾਡੇ ਨਾਲ ਗੱਲਬਾਤ ਕੀਤੀ ਕਿ ਬਹੁਤ ਵਧੀਆ ਇਨਸਾਨ ਸੀਗੇ, ਹਮੇਸ਼ਾ ਸਟੇਜ ਦੇ ਬਾਰੇ ਉਹਨਾਂ ਨੂੰ ਪੁੱਛਦੇ ਸੀਗੇ, ਪਰ ਅੱਜ ਕਹਿ ਰਹੇ ਨੇ ਮੈਂ ਕਿਹਤੋਂ ਪੁੱਛੂੰਗਾ, ਕਿਉਂਕਿ ਇੱਕ ਭਰਾ ਲਗਾ ਲਓ, ਫਰੈਂਡ ਲਗਾ ਲਓ, ਇੱਕ ਅਟੈਚਮੈਂਟ ਸੀ ਸੱਜਣ ਜੀ ਦੀ rajvir jawanda ਨਾਲ। ਉਹਨਾਂ ਦੇ ਪਰਿਵਾਰ ਨੂੰ ਬਹੁਤ ਘਾਟਾ ਪਿਆ ਹੈ, ਉਹਨਾਂ ਦੇ ਫੈਨਸ ਨੂੰ, ਦੇਸ਼ ਭਰ ਨੂੰ, ਪੰਜਾਬੀ ਇੰਡਸਟਰੀ 'ਚ ਇੰਨਾ ਵਧੀਆ ਇਨਸਾਨ ਅੱਜ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ। ਇਹ ਬਹੁਤ ਵੱਡਾ ਮਾੜਾ ਦਿਨ ਅੱਜ ਪੰਜਾਬੀ ਇੰਡਸਟਰੀ ਵਾਸਤੇ, ਇੱਕ ਕਾਲਾ ਦਿਨ ਹੈ। ਤਾਂ ਬਹੁਤ ਬਹੁਤ ਧੰਨਵਾਦ ਸੱਜਣ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ।
ਓਕੇ, ਧੰਨਵਾਦ।